ਦਰਸ਼ਨ ਹੋਏ ਤੇ ਉਸ ਤੋਂ ਬਾਅਦ ਇੱਕ ਉੱਥੋਂ ਕੋਈ ਹੋਰ ਆਇਆ, ਉਹ ਆ ਕੇ ਜਿੱਦਾਂ ਦੀ ਬਾਈਬਲਾਂ ਰੱਖੀਆਂ ਸੀ, ਦੁਆ ਕਰਦੇ, ਉਹਨਾਂ ਦੇ ਅੱਗੇ ਮੋਹਰੇ ਸਿੱਕੇ ਰੱਖ ਕੇ ਗਏ।
ਅੱਛਾ।
ਸਿੱਕੇ ਰੱਖ ਕੇ ਗਏ ਤਾਂ ਮੈਨੂੰ ਕਹਿੰਦਾ, ਕਹਿ ਕੇ ਗਏ ਤੁਹਾਡਾ ਅੱਜ ਤੋਂ ਕਰਜ਼ਾ ਲਿੱਥ ਗਿਆ। ਇੱਦਾਂ ਕਹਿੰਦਾ ਮੈਨੂੰ ਦਰਸ਼ਨ ਹੋਏ।
ਆਮੀਨ।
ਆਮੀਨ।
ਬੋਲੋ ਹਾਲੇਲੂਇਆ।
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 ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਖਾਸ ਕਰਕੇ ਬਹੁਤ ਵੱਡੀ ਗਵਾਹੀ ਹੈ। ਸੋ ਪਿਛਲੇ ਸੰਡੇ ਲਾਡੀ ਆਇਆ ਸੀਗਾ।
ਹਾਂਜੀ, ਆਇਆ ਸੀ।
ਸੋ ਪਰਮੇਸ਼ਰ ਦਾ ਧੰਨਵਾਦ, ਉਹਨੇ ਮਨ ਲਾ ਕੇ ਪ੍ਰਾਰਥਨਾ ਕੀਤੀ। ਸੋ ਜਿਸ ਤਰ੍ਹਾਂ ਕੁਝ ਭਵਿੱਖਬਾਣੀਆਂ ਦੇ ਦੁਆਰਾ ਵੀ ਕਿਹਾ ਕਿ ਤੁਹਾਡੇ ਕਰਜ਼ੇ ਉਤਰ ਜਾਣ, ਕਰਜ਼ੇ ਉਤਰ ਜਾਣਗੇ। ਸੋ ਵਿਸ਼ਵਾਸ ਨਾਲ ਉਹਨੇ ਨਿਸ਼ਚੈ ਨਾਲ ਮੀਟਿੰਗ ਨੂੰ ਅਟੈਂਡ ਕੀਤਾ ਔਰ ਪ੍ਰਾਰਥਨਾ ਵੀ ਕੀਤੀ। ਸੋ ਪ੍ਰਭੂ ਨੇ ਉਹਨੂੰ ਦਰਸ਼ਨਾਂ ਦੇ ਵਿੱਚ ਦਿਖਾਇਆ ਹੈ ਔਰ ਦਿਖਾਇਆ ਹੈ ਕਿ ਅਹ, ਖੁਦਾ ਨੇ ਉਹਦੇ ਕਰਜ਼ੇ ਨੂੰ ਉਤਾਰ ਦਿੱਤਾ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਦਿਖਾਇਆ ਹੈ, ਖੁਦਾ ਨੇ ਕਿਹਾ, ਦੇਖ ਮੈਂ ਤੇਰੇ ਕਰਜ਼ੇ ਨੂੰ ਕੀ ਕਰਤਾ, ਉਤਾਰਤਾ। ਮੂਸਾ ਨੂੰ ਪ੍ਰਭੂ ਜੀ ਕਿਹਾ, ਉਹਨੇ ਕਿਹਾ ਅਹ, ਉਹ ਵਾਅਦੇ ਵਾਲਾ ਦੇਖ ਦੇਸ਼, ਤੇ ਉਹਨੇ ਦੇਖਿਆ ਤੇ ਕਹਿਣ ਦਾ ਭਾਵ ਆ ਕਿ ਇਸੇ ਤਰ੍ਹਾਂ ਪ੍ਰਭੂ ਨੇ ਉਹਨੂੰ ਦਿਖਾਇਆ, ਵਾਅਦੇ ਵਾਲਾ ਦੇਸ਼ ਵੀ ਦਿਖਾਇਆ ਖੁਦਾ ਨੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਫਿਰ ਉੱਥੇ ਉਹਨੂੰ ਕਿਹਾ ਬਚਨ ਪੜ੍ਹਨ 'ਚ ਲੱਗਿਆ ਰਹਿਣਾ, ਪ੍ਰਾਰਥਨਾ 'ਚ ਵੱਧਦੇ ਜਾਣਾ ਤੇ ਪ੍ਰਾਰਥਨਾ ਵਿੱਚ ਵੱਧਦੇ ਜਾਣਾ। ਸੋ ਇਸੇ ਤਰ੍ਹਾਂ ਪ੍ਰਭੂ ਪੁਰਾਣੇ ਨੇਮ ਵਿੱਚ ਵੀ ਲੈ ਗਿਆ, ਪੁਰਾਣੇ ਉਹ ਸਮੇਂ ਦੇ ਦੇ- ਦੇ ਵੀ ਖੁਦਾ ਨੇ ਦਰਸ਼ਨ ਦਿਖਾਏ ਤੇ ਜਿਨ੍ਹਾਂ ਦੇ ਵਿੱਚ ਖੁਦਾ ਨੇ ਕੁਝ ਪੁਰਾਣੇ ਨੇਮ ਵਿੱਚੋਂ ਵੀ ਗੱਲਾਂ ਕੀਤੀਆਂ ਔਰ ਕਿਹਾ ਕਿ ਦੇਖ ਮੈਂ ਤੈਨੂੰ ਆਸ਼ੀਸ਼ ਦੇਣ ਜਾ ਰਿਹਾ। ਮੂਸਾ ਨੂੰ ਕਿਹਾ ਔਰ ਇਸੇ ਤਰ੍ਹਾਂ ਉਹ ਖੁਦਾ ਨੇ ਦਿਖ- ਜੋ ਸਿੱਕੇ ਦਿਖਾਏ, ਖੁਦਾ ਨੇ ਦੱਸਿਆ ਕਿ ਮੈਂ ਸਾਰੇ ਤੇਰੇ ਕਰਜ਼ ਨੂੰ ਉਤਾਰਤਾ। ਆਉਣ ਵਾਲੇ ਦਿਨਾਂ 'ਚ ਖੁਦਾ ਉਹਨੂੰ ਬਲੈਸ ਕਰੇਗਾ, ਆਸ਼ੀਸ਼ ਪਾਉਣ ਜਾ ਰਿਹਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤਾਲੀ ਵਜਾ ਕੇ ਪਰਮੇਸ਼ਰ ਦਾ ਧੰਨਵਾਦ। ਸੋ ਖਾਸ ਕਰਕੇ ਆਪਾਂ ਉਹਦੇ ਲਈ ਪ੍ਰਾਰਥਨਾ ਕਰੀਏ। ਮਹਾਨ ਪ੍ਰਭੂ, ਆਪ ਦਾ ਧੰਨਵਾਦ ਕਰਦੇ ਹਾਂ ਕਿ ਜੋ।